ਕੱਲ੍ਹ ਦੁਬਈ ਦੇ ਬੰਦੇ ਨਾਲ ਗੱਲ ਕੀਤੀ ਔਰ ਉਸ ਮੁੰਡੇ ਨੇ ਕਿਹਾ ਕਿ ਸਾਡੇ ਇੱਕ ਰਾਜਾ ਹੁੰਦਾ। ਮੈਂ ਯਾਰ ਕਿੱਦਾਂ? ਆਂਦਾ ਸਾਡੇ ਬਹੁਤ ਵਧੀਆ ਰਾਜ ਭਾਗ ਦਿੰਦੇ ਨੇ। ਕਿਸ ਤਰ੍ਹਾਂ? ਮੈਂ ਨਾ ਜੇਕਰ ਉਹ ਇੱਥੇ ਸਾਡੀ ਸਰਕਾਰ ਦੋ ਵਾਰੀ ਬਣਾ ਦੋ ਤਾਂ ਉਹ ਬੰਦੇ ਨੂੰ ਚੁੱਕ ਚੁੱਕ ਕੇ ਅੰਦਰ ਕਰ ਦਿੰਦੀ ਹੈ, ਤੇ ਜਿਹੜਾ ਕਿ ਜੱਦੀ ਪੁਸ਼ਤੀ ਰਾਜ ਭਾਗ ਦਾ ਪਰਿਵਾਰ ਆ ਰਿਹਾ, ਉਹ ਕਿਉਂ ਨਹੀਂ ਕਰਦਾ? ਤੇ ਦੇਸ਼ਾਂ ਦੇ ਜਿੱਥੇ ਜੱਦੀ ਪੁਸ਼ਤੀ ਰਾਜ ਨੇ, ਰਾਜੇ ਮਹਾਰਾਜ ਕੰਮ ਕਰਦੇ, ਉਹਨਾਂ ਕੋਲ ਸਿੱਖਿਆ ਲੈ ਕੇ ਤੇ ਦੇਸ਼ ਨੂੰ ਚਲਾਉਣ। ਔਰ ਮੈਂ ਸਿੱਖ ਹੁੰਦਾ ਕਹਿੰਦਾ, ਕਾਂਗਰਸ ਸਿੱਖਾਂ ਦੀ ਦੁਸ਼ਮਣ ਜਮਾਤ ਨਹੀਂ, ਸਿੱਖਾਂ ਦਾ ਦੁਸ਼ਮਣ ਸਿੱਖ ਜਮਾਤ ਵਾ। ਪਰਚੇ ਬਿਲਕੁਲ ਇੱਕ ਇਹ ਚੀਜ਼ ਆ ਕਿ ਬੰਦੇ ਨੂੰ ਦਬਾ ਕੇ, ਡਰਾ ਕੇ ਤੇ ਉਹਨੂੰ ਆਪਣੇ ਮਗਰ ਲਾਉਣਾ। ਘਰ ਦੀ ਬਿੱਲੀ ਘਰ ਨੂੰ ਮਿਆਉ, ਤੁਹਾਨੂੰ ਹੀ ਫੜ ਲਿਆ ਉਹਨਾਂ ਨੇ ਹੁਣ ਪੱਤਰਕਾਰਾਂ ਨੂੰ।
ਪੱਤਰਕਾਰਾਂ ਤੇ ਹੋਏ ਪਰਚਿਆਂ ਨੂੰ ਲੈ ਕੇ ਜਿੱਥੇ ਅੱਜ ਅੰਮ੍ਰਿਤਸਰ ਵਿੱਚ ਮੀਟਿੰਗ ਹੈ, ਉੱਥੇ ਹੀ ਸਾਡੇ ਨਾਲ ਧਰਮੀ ਫੌਜੀ ਵੀ ਜਿਹੜੇ ਨੇ ਉਹ ਵੀ ਇਸ ਮੀਟਿੰਗ ਦਾ ਹਿੱਸਾ ਬਣੇ ਨੇ, ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜੀ, ਆਹ ਹੁਣ ਪੱਤਰਕਾਰਾਂ ਦੇ ਵੀ ਪਰਚੇ ਹੋ ਰਹੇ ਨੇ, ਚੈਨਲ ਬੰਦ ਕੀਤੇ ਜਾ ਰਹੇ ਨੇ, ਆਰਟੀਆਈ ਜਿਹੜੇ ਪਾਉਂਦੇ ਨੇ ਉਹਨਾਂ ਦੇ ਵੀ ਪਰਚੇ ਹੋ ਰਹੇ ਨੇ, ਤੁਸੀਂ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸਿੱਖ ਧਰਮ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਗੁਰਦਾਸ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਮੈਂ ਪੱਤਰਕਾਰਾਂ ਦੇ ਜਿਹੜਾ ਵਾ ਮੀਟਿੰਗ ਦੇ ਅਖਬਾਰ ਪੜ੍ਹ ਕੇ ਸੱਦੇ ਤੇ ਆਇਆ ਔਰ ਇਹ ਅਖਬਾਰ ਤੋਂ ਵੀ ਪਤਾ ਲੱਗਾ, ਇੱਥੋਂ ਇੱਥੋਂ ਬੁਲਾਰਿਆਂ ਤੋਂ ਵੀ ਪਤਾ ਲੱਗਾ ਕਿ ਇਹਨਾਂ ਦੇ ਉੱਤੇ ਜਿਹੜੇ ਪਰਚੇ ਹੋਏ ਨੇ। ਮੈਂ ਇੱਥੇ ਬੇਨਤੀ ਗੱਲ ਕਰਨੀ ਚਾਹੁੰਦਾ ਕਿ ਜਿਵੇਂ ਇੱਕ ਕਹਾਵਤ ਹੈ ਕਿ ਕੁਕੜੀ ਪਹਿਲੋਂ ਪੈਦਾ ਹੋਈ ਕਿ ਆਂਡਾ ਪਹਿਲੋਂ ਪੈਦਾ ਹੋਇਆ, ਇਹ ਸੇਮ ਕਹਾਵਤ ਜਿਹੜੀ ਆ ਪੱਤਰਕਾਰਾਂ ਨਾਲ ਤੇ ਰਾਜਨੀਤਿਕਾਂ ਨਾਲ ਜਿਹੜੀ ਮੈਚ ਖਾਂਦੀ ਆ। ਜਦੋਂ ਪੱਤਰਕਾਰ ਜਿਹੜੇ ਨੇ ਇਹ ਆਪਣਾ ਦਰਦ ਜਿਹੜਾ ਵਾ ਉਹ ਲੀਡਰ ਦਾ ਉੱਤੇ ਤੱਕ ਪਹੁੰਚਾਉਂਦੇ ਨੇ, ਜਦੋਂ ਉੱਤੇ ਲੀਡਰ ਬਣ ਜਾਂਦਾ ਤਾਂ ਫਿਰ ਕਹਿੰਦਾ ਕਿ ਇਹ ਚੌਥਾ ਥੰਮ ਵਾ ਤੇ ਅਸੀਂ ਮਰ ਕੇ ਪਹਿਲੇ ਆ। ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਨਾਲ ਇਹ ਗੱਲ ਕਹਿੰਦਾ ਕਿ ਪੱਤਰਕਾਰ ਜਿਹੜਾ ਨੰਬਰ ਇੱਕ ਥੰਮ ਵਾ ਔਰ ਨੰਬਰ ਚਾਰ ਦੇ ਉੱਤੇ ਰਾਜਨੀਤਿਕ ਹੋ ਸਕਦਾ। ਉਸ ਤੋਂ ਬਾਅਦ ਇਹ ਜਿਹੜੇ ਮਤਲਬ ਕਿ ਵੀ ਜਿਹੜੇ ਨੇ ਪਰਚੇ ਨੇ, ਪਰਚੇ ਬਿਲਕੁਲ ਇੱਕ ਇਹ ਚੀਜ਼ ਆ ਕਿ ਬੰਦੇ ਨੂੰ ਦਬਾ ਕੇ, ਡਰਾ ਕੇ ਤੇ ਉਹਨੂੰ ਆਪਣੇ ਮਗਰ ਲਾਉਣਾ, ਔਰ ਇਹ ਚੀਜ਼ ਨਹੀਂ। ਇੱਕ ਪਾਸੇ ਸਾਡਾ ਦੇਸ਼ ਕਹਿੰਦਾ ਕਿ ਲੋਕਤੰਤਰ ਦੇਸ਼ ਆ, ਬਾਹਰ ਜਾ ਕੇ ਹੋਕਾ ਦਿੰਦੇ ਨੇ ਸਾਡਾ ਲੋਕਤੰਤਰ ਦੇਸ਼ ਆ। ਚਲੋ ਮੈਂ ਬਾਹਰ ਨਹੀਂ ਗਿਆ, ਮੈਂ ਬਾਹਰ ਦੀਆਂ ਗੱਲਾਂ ਸੁਣੀਆਂ, ਸਾਰੇ ਰਾਜਨੀਤਿਕ ਬਾਹਰ ਜਾਂਦੇ, ਮੈਂ ਕੀ ਸਿੱਖ ਕੇ ਆਉਂਦੇ ਨੇ, ਇਹ ਕੀ ਸਿੱਖਦੇ ਨੇ ਕਿ ਬਾਹਰ ਬਾਹਰ ਮੈਂ ਇੱਕ ਕੱਲ੍ਹ ਦੁਬਈ ਦੇ ਬੰਦੇ ਨਾਲ ਗੱਲ ਕੀਤੀ ਔਰ ਉਸ ਮੁੰਡੇ ਨੇ ਕਿਹਾ ਕਿ ਸਾਡੇ ਇੱਕ ਰਾਜਾ ਹੁੰਦਾ। ਮੈਂ ਯਾਰ ਕਿੱਦਾਂ? ਆਂਦਾ ਸਾਡੇ ਬਹੁਤ ਵਧੀਆ ਰਾਜ ਭਾਗ ਦਿੰਦੇ ਨੇ। ਕਿਸ ਤਰ੍ਹਾਂ? ਮੈਂ ਨਾ ਜੇਕਰ ਉਹ ਇੱਥੇ ਸਾਡੀ ਸਰਕਾਰ ਦੋ ਵਾਰੀ ਬਣਾ ਦੋ ਤਾਂ ਉਹ ਬੰਦੇ ਨੂੰ ਚੁੱਕ ਚੁੱਕ ਕੇ ਅੰਦਰ ਕਰ ਦਿੰਦੀ ਹੈ, ਤੇ ਜਿਹੜਾ ਕਿ ਜੱਦੀ ਪੁਸ਼ਤੀ ਰਾਜ ਭਾਗ ਦਾ ਪਰਿਵਾਰ ਆ ਰਿਹਾ, ਉਹ ਕਿਉਂ ਨਹੀਂ ਕਰਦਾ? ਔਰ ਮੈਂ ਇੱਥੇ ਅਪੀਲ ਕਰਦਾ ਤੁਹਾਡੀ ਪ੍ਰੈਸ ਦੇ ਥਰੂ ਕਿ ਸਾਡੇ ਰਾਜਨੀਤਿਕ ਜਿਹੜੇ ਨੇ ਸਾਡੇ ਲੋਕਤੰਤਰ ਨੂੰ ਛੱਡ ਕੇ ਤੇ ਬਾਹਰ ਦੇ ਦੇਸ਼ਾਂ ਦੇ ਜਿੱਥੇ ਜੱਦੀ ਪੁਸ਼ਤੀ ਰਾਜ ਨੇ, ਰਾਜੇ ਮਹਾਰਾਜ ਕੰਮ ਕਰਦੇ, ਉਹਨਾਂ ਕੋਲ ਸਿੱਖਿਆ ਲੈ ਕੇ ਤੇ ਦੇਸ਼ ਨੂੰ ਚਲਾਉਣ, ਮਾਫ ਕਰਨ ਇਹਨਾਂ ਲੋਕਾਂ ਨੂੰ ਇਹੋ ਜਿਹੀਆਂ ਦਬਾਉਣ ਦੀਆਂ। ਦੂਸਰੀ ਗੱਲ ਰਹਿ ਗਈ, ਕਿਸੇ ਨੇ ਕਿਹਾ ਸੀ ਕਿ ਜਦੋਂ ਡਾਕਟਰ ਕੋਲ ਜਾਈਏ ਕਿ ਤੈਨੂੰ ਬਿਮਾਰ ਤੂੰ ਖਾਧਾ ਕੀ, ਪੀਤਾ ਕੀ, ਤੂੰ ਕੀ ਗੱਲ ਹੋਇਆ, ਉੱਥੋਂ ਉਹ ਜੱਜਮੈਂਟ ਕਰਦਾ ਕਿ ਇਹਨੂੰ ਮਤਲਬ ਕਿ ਇਸ ਗੱਲੋਂ ਇਹਨੂੰ ਬਿਮਾਰੀ ਹੋਈ। ਜੋ ਅੱਜ ਹਾਲਾਤ ਨੇ ਦੇਸ਼ ਦੇ, ਜੋ ਅੱਜ ਹਾਲਾਤ ਪਬਲਿਕ ਦੇ ਨੇ, ਜੋ ਅੱਜ ਇਸ ਮੀਟਿੰਗ ਦੇ ਵਿੱਚ ਮੈਂ ਪੱਤਰਕਾਰਾਂ ਦੀ ਹਾਲਾਤ ਵੇਖੀ ਆ ਔਰ ਸੁਣੀ ਆ, ਔਰ ਇਹਦਾ ਇਹੋ ਹੀ ਨਿਚੋੜ ਨਿਕਲਦਾ ਕਿ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਕਰਕੇ ਤੇ ਅਕਾਲ ਤਖਤ ਢਾਹ ਤੇ ਹਜ਼ਾਰਾਂ ਨਹੀਂ ਲੱਖਾਂ ਹਜ਼ਾਰਾਂ ਸੰਗਤ ਮਾਰ ਦਿੱਤੀ, ਔਰ ਦਸ ਬਾਰਾਂ ਸਾਲ ਇਹੋ ਹੀ ਕੰਮ ਚੱਲਿਆ, ਕਿਸੇ ਦਾ ਝੂਠਾ ਮੁਕਾਬਲਾ, ਕਿਸੇ ਤੇ ਝੂਠਾ ਪਰਚਾ, ਕਿਸੇ ਨੂੰ ਕਿਸ ਤਰ੍ਹਾਂ ਜੇਲ੍ਹ 'ਚ ਸੁੱਟਤਾ, ਕਿਸੇ ਨੂੰ ਕਿਸ ਤਰ੍ਹਾਂ ਸੁੱਟ ਦਿੱਤਾ। ਔਰ ਉਹੀ ਜਿਹੜੇ ਹੈ ਇਹਨਾਂ ਨੇ ਅੱਤਵਾਦ ਨਾਲ ਜੋੜ ਕੇ ਸਾਨੂੰ ਬਦਨਾਮ ਕਰਕੇ ਚੁਰਾਸੀ ਦੇ ਵਿੱਚ ਜਿਹੜੇ ਇਨਸਾਫ ਪਸੰਦ ਬੰਦੇ ਸੀ ਉਹਨਾਂ ਨੂੰ ਜਦੋਂ ਆਪਣੇ ਅੱਤਵਾਦੀ ਕਹਿ ਕਹਿ ਕੇ ਅੰਦਰ ਲੱਪੇ ਸੁੱਟਣ ਜਾਂ ਗੋਲੀਆਂ ਮਾਰ ਕੇ ਮਾਰ ਲਵੇ ਤੇ ਸਾਡਾ ਮੁੱਲ ਨਾ ਪਿਆ। ਔਰ ਇੱਥੋਂ ਜਿਹੜੇ ਰਾਜਨੀਤਿਕਾਂ ਦੇ ਹੌਸਲੇ ਬੁਲੰਦ ਹੋ ਗਏ, ਇੱਥੋਂ ਸਰਕਾਰਾਂ ਜਿਹੜੀਆਂ ਆਪਣੇ ਜਿਹੜਾ ਸੀ ਸਹੀ ਇਹਨਾਂ ਦਾ ਉਥੋਂ ਥੜਕ ਗਈਆਂ। ਔਰ ਅੱਜ ਕੋਈ ਵੀ ਤੁਸੀਂ ਸਰਕਾਰ ਬਣਾ ਲਓ, ਉਹ ਸਭ ਤੋਂ ਪਹਿਲਾਂ ਜਿਹੜਾ ਝੂਠੇ ਪਰਚੇ, ਝੂਠੇ ਕੰਮ ਕਰ ਕਰ ਕੇ ਤੇ ਰੌਲਾ ਪਾ ਕੇ ਤੇ ਫੇਰ ਬਣਦੀਆਂ ਨੇ। ਔਰ ਮੈਂ ਇੱਥੇ ਇਹ ਜਿਹੜੇ ਤੁਹਾਡੇ ਪ੍ਰੈਸ ਦੇ ਥਰੂ ਇਹ ਬੇਨਤੀ ਕਰਦਾ ਕਿ ਇਸ ਚੀਜ਼ ਨੂੰ ਠੱਲ ਪਾਉਣ ਵਾਸਤੇ ਜਿਹੜਾ ਪੱਤਰਕਾਰ ਹਰ ਖੇਤਰ 'ਚ ਕੰਮ ਕਰਦਾ, ਅਸੀਂ ਹਰ ਖੇਤਰ 'ਚ ਨਹੀਂ ਜਾ ਸਕਦੇ। ਤੁਸੀਂ ਭਾਈਚਾਰਾ ਜਿਹੜਾ ਵਾ ਸਾਰੇ ਇੱਕ ਸੰਦੇਸ਼ ਦਿਓ ਪੱਤਰਕਾਰਾਂ ਨੂੰ ਕਿ ਜੂਨ ਉੱਨੀ ਸੌ ਚੁਰਾਸੀ ਦੇ ਜਿਹੜੇ ਪੀੜਤ ਨੇ, ਜਿਵੇਂ ਜੂਨ ਉੱਨੀ ਸੌ ਚੁਰਾਸੀ ਦੇ ਧਰਮੀ ਫੌਜੀ ਨੇ ਜਿਹਨਾਂ ਬੈਰਕਾਂ ਛੱਡ ਕੇ ਆਏ ਨੇ, ਉਹਦੇ ਤੋਂ ਬਾਅਦ ਜਿਹੜੇ ਝੂਠੇ ਮੁਕਾਬਲਿਆਂ ਵਾਲੇ ਨੇ ਜਿਨ੍ਹਾਂ ਦੇ ਉੱਤੇ ਕੇਸ ਪਏ ਨੇ, ਸਿੱਖ ਕੈਦੀਆਂ ਦੇ ਘਰਾਂ ਜਾਓ, ਉਹਨਾਂ ਦੇ ਵੇਰਵੇ ਲਓ, ਉਹ ਸਾਰੇ ਲੈ ਕੇ ਤੁਸੀਂ ਪਬਲਿਕ ਦੇ ਵਿੱਚ ਉਜਾਗਰ ਕਰੋ ਤੇ ਉਹਦੇ ਵਿੱਚ ਤੁਹਾਨੂੰ ਜਿਹੜੀ ਸਰਕਾਰਾਂ ਦੀ ਤਾਨਾਸ਼ਾਹੀ ਜਿਹੜੀ ਨਿਕਲ ਆਊਗੀ। ਇਹਦੇ ਵਿੱਚ ਹੁਣ ਕੀ ਗੱਲ ਤੋਂ ਕੋਲ ਸੋਚਾਂ ਵੀ ਚੁਰਾਸੀ ਦੇ ਵਿੱਚ ਇੰਨਾ ਨੁਕਸਾਨ ਹੋਇਆ, ਇਹਨੇ ਦੱਸਿਆ ਤੇ ਇਹ ਉਜਾਗਰ ਕਿਉਂ ਨਹੀਂ ਹੋ ਰਿਹਾ? ਉਜਾਗਰ ਤਾਂ ਨਹੀਂ ਹੁੰਦਾ, ਕਈ ਲੋਕ ਜਿਹੜੇ ਨੇ ਇਹ ਕਹਿੰਦੇ ਨੇ ਅਕਾਲੀ ਦਲ ਦੀ ਸਟੇਜ ਤੇ ਚੱਲ ਜਾਓ, ਉਹ ਕਹਿੰਦੇ ਨੇ ਕਾਂਗਰਸ ਸਿੱਖਾਂ ਦੀ ਦੁਸ਼ਮਣ ਜਮਾਤ। ਔਰ ਮੈਂ ਸਿੱਖ ਹੁੰਦਾ ਕਹਿੰਦਾ ਕਾਂਗਰਸ ਸਿੱਖਾਂ ਦੀ ਦੁਸ਼ਮਣ ਜਮਾਤ ਨਹੀਂ, ਸਿੱਖਾਂ ਦਾ ਦੁਸ਼ਮਣ ਸਿੱਖ ਜਮਾਤ ਵਾ। ਜਦੋਂ ਕਿ ਬਾਦਲ ਨੇ ਹਮਲਾ ਕਰਵਾਇਆ, ਉਹਦੇ ਤੋਂ ਤਾਕਤ ਨਹੀਂ ਕਿਸੇ ਦੀ ਸਿੱਖ ਵੱਲ ਅੱਖ ਛੱਡ ਕੇ ਹੱਥ ਕਰ ਜੇ। ਔਰ ਬਾਦਲ ਨੇ ਹਮਲਾ ਕਰਵਾਇਆ ਤੇ ਕਾਂਗਰਸ ਨੇ ਕੀਤਾ, ਤਾਂ ਕਾਂਗਰਸ ਕਿੱਦਾਂ ਸਾਡੀ ਦੁਸ਼ਮਣ ਜਮਾਤ ਹੋ ਗਈ? ਦੁਸ਼ਮਣ ਜਮਾਤ ਸਾਡੇ ਬੁੱਕਲ ਦੇ ਸੱਪ ਨੇ ਬਾਦਲ ਹੋਣੀ। ਉਹਦੇ ਤੋਂ ਬਾਅਦ ਬੀਜੇਪੀ ਨੇ ਸਪੋਰਟ ਕੀਤੀ, ਮੈਂ ਨਹੀਂ ਕਹਿੰਦਾ, ਉਹਨਾਂ ਦੇ ਲੀਡਰ ਨੇ ਕਿਤਾਬ ਲਿਖੀ ਆ, ਅਡਵਾਨੀ ਨੇ ਕਿਤਾਬ ਲਿਖੀ ਆ ਕਿ ਅਸੀਂ ਹਮ ਅਸੀਂ ਸਪੋਰਟ ਕੀਤੀ ਆ। ਜਦੋਂ ਕਾਂਗਰਸ ਹਮਲਾ ਕਰ ਰਹੀ ਆ, ਬਾਦਲ ਜਿਹੜਾ ਵਾ ਹਮਲਾ ਕਰਵਾ ਰਿਹਾ, ਬੀਜੇਪੀ ਸਪੋਰਟ ਦੇ ਰਹੀ ਆ, ਤਿੰਨ ਸਰਕਾਰਾਂ ਦਾ ਭਗਵੰਤ ਮਾਨ ਤੇ ਬਾਈ ਚ ਜਾ ਕੇ ਬਣਦਾ। ਔਰ ਜਦੋਂ ਇਹਨਾਂ ਨੇ ਝੂਠੇ ਪਰਤੇ, ਝੂਠੇ ਮੁਕਾਬਲੇ ਤੇ ਗੁਰ ਅਕਾਲ ਤਖਤ ਢਾਤਾ, ਸੰਗਤ ਮਾਰ ਦਿੱਤੀ, ਦੁਨੀਆ ਦੀ ਸੁਣੀ ਨਹੀਂ, ਆਪਣੀ ਜੁੱਤੀ ਖੜਕਾਈ ਗਏ, ਇੱਥੋਂ ਜਾ ਕੇ ਰਾਜਨੀਤਿਕ ਖਰਾਬ ਹੋਈ। ਔਰ ਜਿਹੜਾ ਅੱਜ ਜਿਹੜਾ ਖਾਮਿਆਜ਼ਾ ਜਿਹੜਾ ਵਾ ਅੱਜ ਜਿੱਥੇ ਪੱਤਰਕਾਰ ਭੋਗ ਰਹੇ ਨੇ, ਉੱਥੇ ਕਈ ਹੋਰ ਵੀ ਭੋਗ ਰਹੇ ਨੇ।
ਪਰ ਇਹ ਜਿਹੜੀ ਬਦਲਾਅ ਵਾਲੀ ਸਰਕਾਰ ਹੈ, ਇਹ ਸੱਤਾ ਦੇ ਵਿੱਚ ਆਈ ਸੀ ਕਿ ਇਹ ਆਂਦੀ ਸੀ ਕਿ ਸਾਨੂੰ ਸਵਾਲ ਪੁੱਛੋ, ਪਰ ਹੁਣ ਜਿਹੜਾ ਸਵਾਲ ਪੁੱਛਦਾ ਉੱਤੇ ਪਰਚੇ ਹੋ ਰਹੇ ਨੇ, ਜਿਹੜਾ ਆਰਟੀਆਈ ਪਾਉਂਦਾ ਉਹਨਾਂ ਦੇ ਪਰਚੇ ਹੋ ਰਹੇ ਨੇ। ਇਹ ਬਦਲਾਅ ਮੰਨਦੇ ਆਪਾਂ?
ਇਹ ਜਿਹੜਾ ਬਦਲਾਅ ਆ, ਇਹ ਬਦਲਾਅ ਨੂੰ ਅਸੀਂ ਬਦਲਾਅ ਦੇ ਵਿੱਚ ਅਸਾਂ ਲਿਆਉਣਾ ਵਾ, ਉਹਨਾਂ ਨੇ ਨਹੀਂ ਲਿਆਉਣਾ। ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਦਵਾਈ ਖਾਧੇ ਅਰਮਾਨ ਹੋਣਾ, ਤੁਸੀਂ ਚੁਰਾਸੀ ਦੇ ਮੁੱਦੇ ਨੂੰ ਚੁੱਕੋ, ਤੁਹਾਨੂੰ ਆਪਣੇ ਆਪ ਇਹਦਾ ਬਦਲਾਅ ਨਿਕਲ ਆਉਣਾ।
ਚੁਰਾਸੀ 'ਚ ਵੀ ਇਹੀ ਹਾਲਾਤ ਰਹੇ ਪ- ਪੱਤਰਕਾਰਾਂ ਦੇ।
ਚੁਰਾਸੀ ਦੇ ਵਿੱਚ ਪੱਤਰਕਾਰਾਂ ਵੀ ਪਬਲਿਕ ਦੇ ਹੋਏ ਨੇ। ਪਬਲਿਕ ਦੇ ਵਿੱਚ ਜਦੋਂ ਨਾ ਤਾਨਾਸ਼ਾਹੀ ਕਰਕੇ ਤੇ ਪਰਚੇ ਕਰਕੇ ਝੂਠੇ ਮੁਕਾਬਲੇ ਬਣਾ ਕੇ ਤੇ ਜੇਲ੍ਹਾਂ 'ਚ ਸੁੱਟਣਾ ਸ਼ੁਰੂ ਕੀਤਾ, ਤੇ ਉੱਥੋਂ ਤਾਣਾ ਬੇੜਾ ਫੜ ਗਿਆ। ਤੇ ਫਿਰ ਹੁਣ ਉਹੀ ਆ ਗਿਆ ਜਦ ਮੈਂ ਪਹਿਲਾ ਸਵਾਲ ਕੀਤਾ ਕਿ ਕੁਕੜੀ ਪਹਿਲਾਂ ਪੈਦਾ ਹੋਈ ਆਂਡਾ ਹੋਏ, ਤੋਹਾਂ ਹੀ ਤੇ ਉਜਾਗਰ ਹੀ ਕੀਤੀਆਂ ਗੱਲਾਂ, ਮੁੜ ਕੇ ਤੁਹਾਨੂੰ ਹੀ ਪੈ ਗਏ। ਘਰ ਦੀ ਬਿੱਲੀ ਘਰ ਨੂੰ ਮਿਆਉ, ਤੁਹਾਨੂੰ ਹੀ ਫੜ ਲਿਆ ਉਹਨਾਂ ਨੇ ਹੁਣ ਪੱਤਰਕਾਰਾਂ ਨੂੰ।
ਪਰ ਪੱਤਰਕਾਰ ਤਾਂ ਹਮੇਸ਼ਾ ਜਨਤਾ ਦੀ ਆਵਾਜ਼ ਬਣਦੇ ਆ, ਪਰ ਹੁਣ ਜਨਤਾ ਦੀ ਆਵਾਜ਼ ਬਣਨ ਵਾਲਿਆਂ ਦੀ ਵੀ ਜ਼ੁਬਾਨ ਬੰਦੀ ਹੋ ਰਹੀ ਹੈ।
ਹੁਣ ਇਹੋ ਹੀ ਇਸੇ ਕਰਕੇ ਤੇ ਅਸੀਂ ਆਏ ਵੀ ਮੈਂ ਤੇ ਇਸ ਕਰਕੇ ਹੈਰਾਨ ਹੋ ਕੇ ਬਿਆਨ ਪੜ੍ਹ ਕੇ ਆਇਆ ਵੀ ਪੱਤਰਕਾਰਾਂ ਦੇ ਉੱਤੇ ਕੀ ਗੱਲ ਹੈ, ਤੇ ਮੈਂ ਔਨ ਗਰਾਊਂਡ ਵੇਖ ਕੇ ਆਵਾਂ ਕੀ ਗੱਲ ਹੋਈ। ਔਰ ਮੈਂ ਸਾਰੇ ਬੁਲਾਰਿਆਂ ਤੋਂ ਇਹੋ ਹੀ ਸਿੱਖਿਆ ਭਈ ਕੁਕੜੀ ਪਹਿਲਾਂ ਪੈਦਾ ਹੋ ਕੇ ਆਂਡਾ ਪੈਦਾ ਹੋਇਆ।
ਪਰ ਇਹਦਾ ਸਵਾਲ ਦਾ ਜਵਾਬ ਨਹੀਂ ਮਿਲ ਪਾਇਆ ਅਜੇ ਤਾਈਂ, ਕਿਉਂਕਿ ਜੇ ਆਪਾਂ ਸੋਚਦੇ ਹਾਂ ਜੇ ਪੱਤਰਕਾਰ ਜਿਹੜੇ ਨੇ ਸਾਡਾ ਆਵਾਜ਼ ਹੈ, ਜਨਤਾ ਫਿਰ ਜਾਵੇ ਜਾਵੇ ਕਿਵੇਂ? ਆਪਣੀ ਆਵਾਜ਼ ਸਰਕਾਰਾਂ ਤਾਈਂ ਪਹੁੰਚਾਉਣ ਦਾ ਹੋਰ ਕਿਹੜਾ ਜਰੀਆ ਜੇ ਪੱਤਰਕਾਰਾਂ ਦੀ ਜ਼ੁਬਾਨ ਬੰਦੀ ਹੋ ਰਹੀ ਹੋਵੇ?
ਜਦੋਂ ਤੁਹਾਂ ਉਹਨਾਂ ਤੇ ਪਰਚੇ ਪਾਤੇ ਤਾਂ ਤੁਸੀਂ ਚੁਰਾਸੀ ਨੂੰ ਉਜਾਗਰ ਕਰਕੇ ਅੱਗੇ ਪਾਓ ਤੇ ਇਹਨਾਂ ਦੇ ਪਰਚੇ ਬਣ ਜਾਣੇ। ਜੇਕਰ ਚੁਰਾਸੀ ਨੂੰ ਸਹੀ ਮੁੱਦੇ ਕਰਕੇ ਉਠਾਓ ਤੇ ਸਿੱਖ ਕੌਮ ਅੱਤਵਾਦੀ ਨਹੀਂ, ਅੱਤਵਾਦੀ ਰਾਜਨੀਤਿਕ ਨਿਕਲਦੇ। ਕਿ ਜਦੋਂ ਤੁਹਾਡੀ ਪ੍ਰੈਸ ਨੇ ਸਾਬਤ ਕਰਤੇ ਅੱਤਵਾਦੀ ਤੇ ਇਹ ਅੰਦਰ ਜਾਣਗੇ ਤੇ ਤੁਸੀਂ ਆਜ਼ਾਦ ਹੋ ਜਾਓਗੇ ਤਾਂ ਅਸੀਂ ਵੀ ਆਜ਼ਾਦ ਹੋ ਜਾਵਾਂਗੇ।
ਪਰ ਚੁਰਾਸੀ ਦਾ ਮਸਲਾ ਤੁਸੀਂ ਵਾਰ-ਵਾਰ ਕਹਿ ਰਹੇ ਹੋ, ਚੁਰਾਸੀ ਅਸੀਂ ਸਾਰੇ ਜਾਣਦੇ ਹਾਂ, ਜਦੋਂ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ, ਕਿਹੜੀ ਸਰਕਾਰ ਸੱਤਾ ਦੇ ਵਿੱਚ ਸੀ, ਉਹਨਾਂ ਨੂੰ ਹੀ ਨਾਮ ਲਿਆ ਜਾਂਦਾ ਸੀ, ਉਸ ਸਰਕਾਰ ਨੇ ਹੀ ਜਿਹੜਾ ਹਮਲਾ ਕਰਵਾਇਆ
ਵੇਖੋ ਜੀ, ਬਗੈਰ ਪਤੇ ਨਹੀਂ ਹੁੰਦਾ, ਤੁਸੀਂ ਸੁਣਿਆ ਹਾਂ ਹੰਡਾਇਆ, ਅਸੀਂ ਜੇਲ੍ਹਾਂ ਕੱਟੀਆਂ ਨੇ, ਸਾਨੂੰ ਪਤਾ ਵੀ ਕਿੱਦਾਂ ਵਾ।
ਜੀ।
ਤੇ ਇੱਥੇ ਜਿਹੜਾ ਵਾ ਇਹ ਤੇ ਮੈਂ ਤਾਂ ਅੱਗੇ ਵੀ ਰਿਪੀਟ ਕਰ ਚੁੱਕਾ ਕਿ ਅਸੀਂ ਕਹਿੰਦੇ ਆ ਕਿ ਕਾਂਗਰਸ ਨੇ ਕੀਤਾ, ਇਕੱਲੀ ਕਾਂਗਰਸ ਨੇ ਨਹੀਂ ਕੀਤਾ, ਇਹ ਸਾਰੇ ਰਾਜਨੀਤਿਕ ਉੱਤੋਂ ਨੇ, ਅਸੀਂ ਨਹੀਂ ਗੇ ਇਕੱਠੇ ਹੁੰਦੇ, ਇਹ ਉੱਤੋਂ ਸਾਰੇ ਜਿਹੜੇ ਇਕੱਠੇ ਹੋ ਜਾਂਦੇ ਨੇ। ਔਰ ਮੈਂ ਇੱਕ ਤੁਹਾਨੂੰ ਹੋਰ ਬੇਨਤੀ ਕਰਦਾ, ਜੋ ਮੈਨੂੰ ਅਠਾਰਵਾਂ ਸਾਲ ਪ੍ਰਧਾਨਗੀ ਨੂੰ ਜਾਣ ਡਿਆ, ਤੁਸੀਂ ਇੱਕ ਵੇਖਿਓ, ਇਹ ਤੁਹਾਡੇ ਵਿੱਚੋਂ ਹੀ ਪਾੜ ਕੇ ਇਹਨਾਂ ਨੇ ਇੱਕ ਹੋਰ ਪ੍ਰਧਾਨ ਖੜਾ ਕਰ ਦੇਣਾ ਵਾ। ਤੁਹਾਂ ਆਪਸ ਵਿੱਚ ਲੜਨਾ, ਤੁਹਾਂ ਸਰਕਾਰ ਨਾਲ ਕੀ ਲੜਨਾ? ਇਹ ਕੁਛ ਹੁੰਦਾ ਸਰਕਾਰਾਂ ਦੇ ਕੋਲ, ਝੂਠੇ ਪਰਚੇ, ਦੋ ਧੜੇ ਬਣਾ ਦਿਓ, ਤਿੰਨ ਧੜੇ ਬਣਾ ਦਿਓ, ਉਹ ਤੁਸਾਂ ਆਪਸ ਵਿੱਚ ਉਲਝ ਜਾਣਾ, ਇਹਨਾਂ ਨੇ ਫੇਰ ਬਰੀ ਹੋਣਾ। ਤੁਸੀਂ ਕਿਸਾਨ ਯੂਨੀਅਨ ਦੀ ਵੇਖੀ ਕਿੰਨੀ ਠਾਠ ਸੀ, ਕਿੰਨੀ ਗੱਲ ਸੀ, ਕਿੰਨੀ ਇਹਨਾਂ ਦੀ ਗੱਲ ਚੱਲਦੀ। ਇਹਨਾਂ ਦੇ ਵਿੱਚੋਂ ਖਰੀਦਾ ਫਰੋਖਤੀ ਕਰਕੇ ਇੱਕ ਦੂਜੇ ਤੋਂ ਬਣਾਤਾ, ਕੋਈ ਕੋਈ ਕਿਸ ਤਰ੍ਹਾਂ ਬਣ ਗਿਆ, ਕੋਈ ਕਿਸ ਤਰ੍ਹਾਂ ਬਣ ਗਿਆ। ਕਿਸਾਨ ਯੂਨੀਅਨ ਦਾ ਥੱਲੇ ਜਾਣ ਦਾ ਇਹੀ ਹੈ ਧੜੇਬਾਜ਼ੀ ਹੋਣ ਦਾ।
ਮਤਲਬ ਪਾੜ ਪਾਓ ਦੀ ਰਾਜਨੀਤੀ ਅੱਜ ਵੀ ਚੱਲ ਰਹੀ ਹੈ।
ਤੁਹਾਡੇ ਨਾਲ ਇਹ ਹੋਣੀ ਆ, ਪਾੜੋ ਤੇ ਰਾਜ ਕਰੋ। ਉਹ ਤੁਸੀਂ ਲੱਭਿਓ ਹੁਣ ਤੁਹਾਡੇ ਕਿਹੜਾ ਹੁੰਦਾ। ਔਰ ਮੈਂ ਤੁਹਾਨੂੰ ਅੱਜ ਕਹਿ ਦਿੰਦਾ ਹੋਣਾ ਤੁਹਾਡੇ ਨਾਲ।
ਪਰ ਕੀ ਜਾਪਦਾ ਜੀ, ਇਸ ਤਰ੍ਹਾਂ ਜ਼ੁਬਾਨਬੰਦੀ ਜਾਂ ਪਾੜ ਪਾਓ ਰਾਜ ਰਾਜਨੀਤੀ ਜਿਹੜੀ ਆ, ਉਹਦੇ ਨਾਲ ਆਮ ਜਨਤਾ ਦੇ ਮਸਲੇ ਦਾ ਫਿਰ ਹੱਲ ਨਹੀਂ ਹੋਣਗੇ?
ਜਿਹੜੇ ਅਸੀਂ ਆ ਨਾ, ਅਸੀਂ ਪਬਲਿਕ ਨੇ, ਅਸੀਂ ਆਪਣਾ ਆਪ ਸਟੈਂਡ ਲੈਣਾ। ਉਹ ਪੱਟੀ ਸਾਹਿਬ ਨੇ ਬੋਲਿਆ ਨਾ, ਕੋਈ ਕਿਸੇ ਨੂੰ ਥਾਲੀ 'ਚ ਪਰੋਸ ਕੇ ਨਹੀਂ ਦਿੰਦਾ, ਆਪ ਲੈਣਾ। ਇਹ ਚੀਜ਼ ਨੂੰ ਨੋਟ ਰੱਖੋ, ਇਹਨੂੰ ਆਪਾਂ ਲੈਣਾ ਵਾ, ਕਿਸੇ ਨੇ ਸਾਨੂੰ ਨਹੀਂ ਦੇਣਾ। ਪੱਤਰਕਾਰਾਂ ਨੂੰ ਹੱਕ ਤਾਂ ਤੁਹਾਂ ਆਪਣਾ ਆਪ ਲੈਣਾ। ਤੁਸੀਂ ਨਿਕਲੋ ਮੈਦਾਨ ਦੇ ਵਿੱਚ, ਕਰੋ ਚੁਰਾਸੀ ਨੂੰ ਉਜਾਗਰ, ਫੁੱਲ ਇਹਨਾਂ ਦੇ ਪੋਤੜੇ ਕਿੱਦਾਂ ਝੂਠੇ ਮੁਕਾਬਲੇ ਹੋਏ, ਕਿਸ ਤਰ੍ਹਾਂ ਇਹਨਾਂ ਅਕਾਲ ਤਖਤ ਢਾਇਆ, ਕਿਸ ਤਰ੍ਹਾਂ ਇਹ ਤਿੰਨ ਸਰਕਾਰਾਂ ਰਲੀਆਂ, ਕਿਸ ਤਰ੍ਹਾਂ ਹੋਇਆ, ਸਾਰੇ ਨੰਗੇ ਹੋ ਗਏ ਜੋ ਪਬਲਿਕ ਦੇ ਵਿੱਚ, ਤੇ ਤੁਹਾਂ ਆਪਣੇ ਆਜ਼ਾਦ ਹੋ ਜਾਣਾ।
ਆ ਪੱਤਰਕਾਰ ਭਾਈਆਂ ਨੇ ਤਾਂ ਹਜੇ ਹੈਲੀਕਾਪਟਰ ਵਾਲਾ ਮਸਲਾ ਉਠਾਇਆ ਸੀ ਤੇ ਪਰਚੇ ਪਾਤੇ, ਤੇ ਚੁਰਾਸੀ ਵਾਲਾ ਮਸਲੇ ਉਠਾਤੇ ਤਾਂ ਫਿਰ ਪਰਚਿਆਂ ਦੇ ਪਰਚੇ ਹੋ ਜਾਣੇ।
ਜਦੋਂ ਨਿਆਣਾ ਤੁਰਨ ਲੱਗਦਾ ਨਾ, ਉਦੋਂ ਡਿੱਗਦਾ ਹੀ ਹੁੰਦਾ ਵਾ। ਤੁਸੀਂ ਡਿੱਗੇ ਜੇ, ਤੁਸੀਂ ਮੇਰੇ ਮੈਨੂੰ ਅਠਾਰਵਾਂ ਸਾਲ ਜਾਂਦਾ। ਅਸੀਂ ਹੁਣ ਕਈ ਧੱਕੇ ਖਾਂਦੇ, ਅਸੀਂ ਫੇਰ ਤੁਰੇ ਰਹਿੰਦੇ ਹਾਂ। ਤੁਸੀਂ ਪਹਿਲਾਂ ਇੱਕ ਹੈਲੀਕਾਪਟਰ ਤੇ ਇੱਕ ਚੀਜ਼ ਤੋਂ ਨਾ ਨਾ ਕੰਮ ਜੋ ਅੱਗੇ ਜਾਓ, ਅੱਗੇ ਬੜਾ ਕੁਝ ਮਿਲਣਾ ਵਾ।
ਨਹੀਂ, ਕੰਬੇ ਦਾ ਨਹੀਂ ਹੈ। ਅੱਜ ਵੀ ਸਾਡਾ ਸਾਥ ਯੂਨੀਅਨ ਵਾਲਿਆਂ ਦਾ ਵੀ ਧੰਨਵਾਦੀ ਹਾਂ ਅਸੀਂ, ਜਥੇਬੰਦੀਆਂ ਦੇ ਵੀ ਧੰਨਵਾਦੀ ਹਾਂ ਜਿਹੜੇ ਸਾਥ ਦੇ ਰਹੇ ਨੇ ਪੱਤਰਕਾਰ ਭਾਈਚਾਰੇ ਦਾ, ਜਾਂ ਆਰਟੀਆਈ ਜਿਹੜੇ ਪਾ ਰਹੇ ਨੇ ਉਹਨਾਂ ਦਾ। ਇਹ ਡਰਨ ਵਾਲਾ ਨਹੀਂ, ਇਹ ਤਾਂ ਡਰਾ ਰਹੇ ਨੇ, ਕਿਉਂਕਿ ਮਾਝੇ ਦੀ ਧਰਤੀ ਤੇ ਅੱਜ ਜਿਹੜੀ ਮੀਟਿੰਗ ਹੋਈ ਹੈ, ਇਸੇ ਚੀਜ਼ ਦਾ ਅੰਦਾਜ਼ਾ ਹੈ ਕਿ ਮਾਝੇ ਵਾਲਿਆਂ ਨੇ ਥਾਪੜਾ ਦੇ ਤਾ, ਦੇ ਪਰਚੇ ਵੀ ਰੱਦ ਹੋਣਗੇ ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਸੁਣਵਾਈ ਵੀ ਹੋਏਗੀ।
ਮੈਂ ਧੰਨਵਾਦ ਕਰਾਂ ਤੇ ਮੈਂ ਕਿਹਦਾ ਪਹਿਲੋਂ ਕਰਾਂ? ਮੈਂ ਤੇ ਜਿਹੜੇ ਆਏ ਨੇ ਉਹਨਾਂ ਦਾ ਧੰਨਵਾਦ ਕਰਦਾ ਕਿ ਪੱਤਰਕਾਰਾਂ ਨੇ ਸੱਦਾ ਦਿੱਤਾ ਸੀ, ਇਹਨਾਂ ਆਉਣਾ ਸੀ। ਇੱਥੇ ਤੇ ਵੀ ਹੀਰਾਂ ਕੱਤ ਕੇ ਸਾਰੀਆਂ ਪਾਰਟੀਆਂ ਆ ਗਈਆਂ, ਅਸੀਂ ਵੀ ਅਖਬਾਰਾਂ ਅਖਬਾਰ ਪੜ੍ਹ ਕੇ ਆ ਗਏ ਹਾਂ। ਮੈਂ ਨਾ ਸਾਰਿਆਂ ਦਾ ਧੰਨਵਾਦ ਆ ਕਿ ਜਿਹੜੇ ਤੁਹਾਡੇ ਨਾਲ ਸਾਥ ਦੇ ਰਹੇ ਨੇ, ਔਰ ਸਾਰੇ ਮਾਝੇ ਵਾਲੇ ਤਾਂ ਹਿੱਕ ਤੇ ਹੱਥ ਮਾਰ ਕੇ ਕਹਿਣ ਡਏ ਨੇ ਕੋਈ ਇਹੀ ਤੁਹਾਨੂੰ ਯਾਦ ਕਰਾਵਾਂਗੇ ਤਾਂ ਫਿਰ ਫਿਰ ਤੁਹਾਨੂੰ ਡਰ ਕਾਹਦਾ?
ਜੀ ਨਹੀਂ, ਧਰਮੀ ਫੌਜੀਆਂ ਦਾ ਵੀ ਬੜਾ ਵੱਡਾ ਯੋਗਦਾਨ ਰਿਹਾ। ਤੁਸੀਂ ਸਾਡੇ ਇੱਥੇ ਆਏ ਹੋ, ਤੁਹਾਡਾ ਵੀ ਧੰਨਵਾਦ ਹੈ, ਪਰ ਧਰਮੀ ਫੌਜੀ ਵੀ ਹੁਣ ਨਾਲ ਨੇ ਪੱਤਰਕਾਰਾਂ ਦੇ।
ਅਸੀਂ ਜਿਹੜੀ ਗੱਲ ਆ ਨਾ, ਮੈਂ ਤੁਹਾਨੂੰ ਦੱਸਣਾ ਗੱਲ, ਸਾਨੂੰ ਪੁੱਛਣ ਦੀ ਲੋੜ ਨਹੀਂ। ਜਦੋਂ ਬੰਦਾ ਪੜ੍ਹ ਜੇ ਤਾਂ ਉਹਨੂੰ ਪੜ੍ਹ ਕੇ ਤਾਂ ਉਹਦਾ ਸਰਟੀਫਿਕੇਟ, ਉਹਨੂੰ ਬੰਦਾ ਪੁੱਛੇ ਤੂੰ ਕਾਕਾ ਪੜ੍ਹਿਆ, ਉਹਦਾ ਸਰਟੀਫਿਕੇਟ ਵੇਖਿਆ ਜਾਂਦਾ। ਨੌਕਰੀ ਤੇ ਲਾਉਣਾ, ਹਾਂ ਭਈ ਆਪਣੇ ਇੱਧਰ ਆਓ, ਆਪਣੇ ਡਾਕੂਮੈਂਟ, ਉਹ ਆਪਣਾ ਸਰਟੀਫਿਕੇਟ ਦਿੰਦਾ। ਮੈਂ ਤੁਹਾਨੂੰ ਕਾਰਡ ਦੇ ਦਿੱਤਾ, ਧਰਮੀ ਫੌਜੀ ਜੇਲ੍ਹਾਂ ਕੱਟੀਆਂ। ਅਸੀਂ ਸਰਕਾਰਾਂ ਨਾਲ ਟੱਕਰ ਲੈਣ ਵਾਲੇ, ਥੱਲੇ ਥੱਲੇ ਤਾਂ ਸਾਡੀਆਂ ਟੱਕਰਾਂ ਹੀ ਨਹੀਂ ਬਣਦੀਆਂ। ਅਸੀਂ ਤਾਂ ਸਰਕਾਰਾਂ ਨਾਲ ਟੱਕਰਾਂ ਲਈਆਂ, ਸਰਕਾਰਾਂ ਦੇ ਅੰਡਰ ਜੇਲ੍ਹਾਂ ਕੱਟ ਕੇ ਆਏ ਹਾਂ, ਸਰਕਾਰਾਂ ਦੇ ਬਰਖਲਾਫ ਦਾੜੀ ਨਹੀਂ ਸਾਡੇ ਬੰਦਿਆਂ ਨੂੰ। ਅਸੀਂ ਜਿੱਦਣ ਅਸੀਂ ਵਹੀਰਾਂ ਘੱਤ ਕੇ ਹਥਿਆਰ ਚੁੱਕ ਕੇ ਤੇ ਸਰਕਾਰ ਦੇ ਬਰਖਲਾਫ ਲੜੇ, ਤਾਂ ਸਾਨੂੰ ਅੱਜ ਕਿਹੜੀ ਗੱਲ ਪੁੱਛ।
ਇਹ ਸਰਕਾਰਾਂ ਜ਼ੁਲਮ ਢਾਉਂਦੀਆਂ ਰਹਿੰਦੀਆਂ ਨੇ, ਸਰਕਾਰਾਂ ਨਾਲ ਲੜਨ ਵਾਲੇ ਹੀ ਇਤਿਹਾਸ ਰਚਦੇ ਨੇ ਹਮੇਸ਼ਾ।
ਇਹ ਸ਼ੁਰੂ ਤੋਂ ਲੱਗਿਆ ਪਿਛਲੇ ਇਤਿਹਾਸ ਕਿਉਂ ਸਾਨੂੰ ਕਿਉਂ ਸਾਨੂੰ ਪਿੱਛੋਂ ਇਤਿਹਾਸ ਪੜ੍ਹਨਾ ਚਾਹੀਦਾ? ਅੱਜ ਤਾਂ ਮੁੰਡੇ ਜਿਹੜੇ ਨੇ ਸਿਰਫ ਨੈੱਟ ਦੇ ਵਿੱਚ ਹੀ ਸ਼ਾਮਲ ਹੁੰਦੇ ਰਹਿੰਦੇ ਨੇ। ਇਤਿਹਾਸ ਪੜ੍ਹੋ, ਇਤਿਹਾਸ ਤੇ ਪੜ੍ਹੋ ਤੁਸੀਂ, ਤੁਹਾਨੂੰ ਪਤਾ ਲੱਗੂ ਸਾਡੇ ਸੂਰਮੇ ਨੇ ਕਿੱਦਾਂ ਕੀਤਾ। ਕਿਸ ਆ ਕਈ ਕਹਿੰਦੇ ਨੇ ਫਲਾਣਾ ਧਰਮ ਫਲਾਣਾ, ਮੈਂ ਸਾਰੇ ਇਤਿਹਾਸ ਪੜ੍ਹੇ ਨੇ, ਸਾਰੇ ਧਰਮ ਪੜ੍ਹੇ ਨੇ, ਬੜੇ ਬੜੇ ਸੂਰਮੇ ਸਾਰੇ ਧਰਮਾਂ ਦੇ ਵਿੱਚ ਹੋਏ ਨੇ, ਸਾਰੇ ਹੋਏ, ਪਰ ਸਾਨੂੰ ਜ਼ਿਆਦਾ ਕਰ ਕੀ ਮਾਰਨੇ ਨੇ, ਪੜ੍ਹੋ ਤੇ ਰਾਜ ਕਰੋ। ਸਾਨੂੰ ਧਰਮਾਂ 'ਚ ਵੰਡ ਕੇ, ਸਾਨੂੰ ਕੌਮਾਂ 'ਚ ਵੰਡ ਕੇ, ਸਾਨੂੰ ਸਾਨੂੰ ਜਿੱਦਾਂ ਹੁਣ ਤੁਸੀਂ ਕਹਿੰਦੇ ਜੇ ਹੁਣ ਅਸੀਂ ਕੀ ਕਰਾਂਗੇ, ਮੈਂ ਤੁਹਾਡੇ ਧੜੇ ਬਣਨੇ, ਧੜੇਬਾਜ਼ੀ ਕਰਕੇ।
ਇੱਥੋਂ ਸਾਨੂੰ ਫੇਲ ਕਰਦੇ।
ਪਰ ਸਰਕਾਰਾਂ ਨੇ ਤੇ ਪੱਤਰਕਾਰ ਵੀ ਧਰਨਿਆਂ ਤੇ ਬਿਠਾਤੇ ਆ, ਦਰੀਆਂ ਵਿਛਾਉਣ ਲਾਤੇ ਨੇ।
ਤੇ ਉਹ ਫਿਰ ਕੁਕੜੀ ਪਹਿਲੋਂ ਪੈਦਾ ਹੋਈ ਆਂਡਾ, ਉਹ ਤੁਹਾਨੂੰ ਪਹਿਲੋਂ ਕਿਹਾ, ਤੁਸੀਂ ਆਪ ਹੀ ਆਪ ਹੀ ਆਪ ਹੀ ਜੰਗਲਾ ਬਣਿਆ ਤੇ ਤੁਸੀਂ ਆਪ ਬਹਿ ਗਏ ਜੋ ਵਿੱਚ ਇਹ ਜੰਗਲੇ ਦੇ। ਹਾਂਜੀ,
ਹੁਣ ਧਰਮੀ ਫੌਜੀ ਹੋਣ ਦੇ ਨਾਤੇ ਜਿਹੜਾ ਛੱਬੀ ਨੂੰ ਜਾਂ ਸਤਾਈ ਫਰਵਰੀ ਨੂੰ ਇੱਥੇ ਅੰਮ੍ਰਿਤਸਰ ਮਾਝੇ ਦੀ ਧਰਤੀ ਤੇ ਪੱਤਰਕਾਰਾਂ ਵੱਲੋਂ ਇਕੱਠ ਕੀਤਾ ਜਾ ਰਿਹਾ, ਤੁਸੀਂ ਹਾਜ਼ਰੀ ਲਵਾਉਣ ਆਉਣਾ ਉਸ ਦਿਨ ਵੀ?
ਮੈਂ ਤੇ ਆਵਾਂਗਾ, ਪਰ ਮੈਂ ਉਹ ਤੋਂ ਪਹਿਲਾਂ ਸਰਕਾਰ ਨੂੰ ਅਪੀਲ ਕਰਦਾ ਕਿ ਸਰਕਾਰ ਜਿਹੜੀ ਆ ਉਹ ਤੋਂ ਪਹਿਲਾਂ ਇਹਨਾਂ ਨੂੰ ਸੱਦ ਕੇ ਇਹਨਾਂ ਦਾ ਹੱਲ ਕਰੇ, ਕਿਉਂਕਿ ਪੱਤਰਕਾਰ ਜਿਹੜੇ ਆਜ਼ਾਦ ਨੇ ਔਰ ਇਹਨਾਂ ਨੂੰ ਜਿਹੜੀ ਆਪਣੀ ਆਵਾਜ਼ ਜਿਹੜੀ ਬੁਲੰਦ ਕਰਨ ਦੇਣ। ਔਰ ਮੇਰੀ ਤੇ ਇੱਕੋ ਫਰਮ ਵੀ ਗੁੰਜਾਇਸ਼ ਵੀ ਸਰਕਾਰ ਤੁਹਾਨੂੰ ਸੱਦ ਕੇ ਪਹਿਲੋਂ ਇਹ ਕਰਦੇ ਕਿ ਛੱਬੀ ਤਰੀਕ ਸਾਨੂੰ ਵੇਖਣੀ ਨਾ ਪਵੇ।
ਪਰ ਸਰਕਾਰਾਂ ਨੇ ਤਾਂ ਬਾਈ ਮਨਿੰਦਰ ਹੁਣਾਂ ਦੇ ਜਿਹੜੇ ਪੇਜ ਨੇ ਉਹ ਵੀ ਬੰਦ ਕਰਤੇ ਨੇ।
ਦੇਖੋ ਜੀ, ਮੈਂ ਤੁਹਾਨੂੰ ਤੁਹਾਡੀ ਗੱਲ ਦਾ ਜਵਾਬ ਬਾਅਦ ਚ ਦਿੰਦਾ। ਜਿਹੜਾ ਵਾ ਹੁਣ ਤੁਹਾਡੀ ਹੋਰ ਬਾਜ ਬੰਦ ਵਾਲੀ ਤੇ ਖੁੱਲਣ ਵਾਲੀ ਤੇ ਬਾਅਦ ਚ ਗੱਲ ਹੋਣੀ, ਹੁਣ ਤੁਹਾਡੀ ਪਰਚੇ ਕਰਦੇ। ਇਹੋ ਹੀ ਕਾਰਨ ਹੁੰਦਾ ਜੋ ਪਰਚੇ ਰੱਦ ਹੁੰਦੇ ਨੇ ਵੀ ਇਹ ਆਪਣੇ ਮੁੱਦੇ ਤੋਂ ਥੜਕ ਕੇ ਤੇ ਪਰਚੇ ਰੱਦ ਮਗਰ ਤੁਰ ਪੈਣ, ਔਰ ਇਹੀ ਜਿਹੜਾ ਵਾ ਜ਼ਿਆਦਾ ਕਰ ਸਾਨੂੰ ਥੱਲੇ ਲੈ ਕੇ ਬੰਦਾ। ਫਿਰ ਇਹਦੇ ਤੋਂ ਬਾਅਦ ਫਿਰ ਇੱਕ ਨੂੰ ਵਿੱਚੋਂ ਨਾ ਥਾਪੜਾ ਦੇ ਦੇਣਾ ਵੀ ਹਾਂ ਤੂੰ ਤੂੰ ਪੱਤਰਕਾਰ, ਤੂੰ ਪ੍ਰਧਾਨ ਆ, ਤੂੰ ਵਧੀਆ ਵਾ, ਤੂੰ ਇੱਧਰ ਨੂੰ ਹੋ ਜਾ। ਉਹਨੂੰ ਥੋੜ੍ਹਾ ਜਿਹਾ ਊਂ ਕਰਕੇ ਹੱਥ ਝਾੜ ਦੇਣਗੇ, ਉਹ ਆਪਣੇ ਆਪਣੀ ਦੁੰਬ ਚੁੱਕ ਲੂਗਾ। ਇਹ ਇੱਥੋਂ ਜਾ ਕੇ ਆਪਾਂ ਫੇਲ ਹੁੰਦੇ ਹਾਂ, ਹੋਰ ਸਾਨੂੰ ਕੋਈ ਮਤਲਬ ਕਿ ਫੇਲ ਕਰਨ ਦਾ ਕੋਈ ਤਰੀਕਾ ਹੀ ਨਹੀਂ ਗਾ।
ਮਤਲਬ ਸਾਨੂੰ ਵੀ ਹੁਸ਼ਿਆਰ ਤੇ ਸਮਝਦਾਰ ਰਹਿਣਾ ਪੈਣਾ।
ਤੁਹਾਨੂੰ ਪੂਰਾ ਤੁਹਾਡੇ 'ਚ ਹੋਣੀ ਆ। ਮੈਨੂੰ ਅਠਾਰਵਾਂ ਸਾਹਿਬ ਪ੍ਰਧਾਨ ਕਹਿੰਦਾ, ਮੈਂ ਜਿੱਦਾਂ ਪ੍ਰਧਾਨ ਬਣਿਆ ਮੈਨੂੰ ਇਹ ਗੱਲਾਂ ਦੱਸੀਆਂ ਨੇ ਤੇ ਉਹ ਅੱਜ ਮੈਂ ਹੰਢਾਈਆਂ ਨੇ ਤੇ ਮੇਰੇ ਨਾਲ ਹੁੰਦੀਆਂ ਨੇ।
ਪਰ ਜਿਵੇਂ ਕਿ ਤੁਸੀਂ ਸਮਾਂ ਵੀ ਹੰਢਾਇਆ, ਪ੍ਰਧਾਨ ਦੀ ਅਠਾਰਾਂ ਸਾਲ ਹੋ ਚੱਲੇ ਨੇ ਤੁਹਾਨੂੰ। ਚਲੋ ਪੱਤਰਕਾਰ ਨਾ ਤਾਂ ਪ੍ਰਧਾਨ ਜੀ ਚਾਹੁੰਦੇ ਨੇ, ਨਾ ਵੋਟਾਂ ਚਾਹੁੰਦੇ ਨੇ, ਅਸੀਂ ਤਾਂ ਸਾਰਿਆਂ ਦਾ ਸਾਥ ਚਾਹੁੰਦੇ ਹਾਂ, ਅਸੀਂ ਸਾਰਿਆਂ ਦੀ ਆਵਾਜ਼ ਬਣਦੇ ਹਾਂ।
ਆਵਾਜ਼ ਨੇ ਤਾਂ ਤੁਹਾਨੂੰ ਤੁਹਾਨੂੰ ਦਬਾਇਆ। ਜੇ ਆਵਾਜ਼ ਉਹ ਕਿਹਦੀ ਕਹਿੰਦੇ ਆ ਬਣੋ, ਉਹ ਕਹਿੰਦਾ ਸਾਡੀ ਆਵਾਜ਼ ਬਣੋ, ਤੁਸੀਂ ਪਬਲਿਕ ਦੀ ਆਵਾਜ਼ ਬਣੇ ਤੇ ਤੁਹਾਡੇ ਇਹ ਹੋ ਗਿਆ। ਆਵਾਜ਼ ਜਿਹੜੀ ਆ ਇਹ ਤੇ ਜੇ ਪ੍ਰੈਸ ਨੂੰ ਆਜ਼ਾਦੀ ਆਹਾਂ ਨਹੀਂ ਤੁਹਾਨੂੰ ਦੇਣੀ, ਇਹ ਤੇ ਸਰਕਾਰਾਂ ਕਹਿੰਦੀਆਂ ਤੁਸੀਂ ਆਜ਼ਾਦ ਜੀ, ਤੇ ਸਰਕਾਰਾਂ ਨੂੰ ਸਮਝਣਾ ਚਾਹੀਦਾ ਕਿ ਆਜ਼ਾਦ ਨੇ ਤੇ ਇਹਨਾਂ ਨੂੰ ਆਜ਼ਾਦੀ 'ਚ ਗੱਲ ਕਰਨ ਦਈਏ। ਤੇ ਜੇਕਰ ਤੁਹਾਡੀ ਆਵਾਜ਼ ਨੂੰ ਫੇਰ ਵੀ ਦਬਾਉਂਦੇ ਨੇ ਤੇ ਫਿਰ ਉਹਦਾ ਹੱਲ ਜਿਹੜਾ ਇਹੀ ਸੜਕਾਂ ਤੇ ਹੁੰਦਾ।
ਚਾਹੇ ਉਹ ਮੋਦੀ ਸਰਕਾਰ ਹੋਵੇ, ਚਾਹੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਇਹ ਆਵਾਜ਼ ਜ਼ੁਬਾਨਬੰਦੀ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਲਈਏ ਕਿ ਜ਼ੁਬਾਨਬੰਦੀ ਨੂੰ ਤਰਜੀਹ ਦੇਣੀਆਂ ਸ਼ੁਰੂ ਕਰਤੀਆਂ।
ਵੇਖੋ ਜੀ, ਮੈਂ ਤੁਹਾਨੂੰ ਬੇਨਤੀ ਕਰਦਾ, ਸਾਨੂੰ ਧਰਮਾਂ ਕੌਮਾਂ ਦੇ ਵਿੱਚ ਵੰਡ ਕੇ ਤੇ ਬਹੁਤ ਕੁਝ ਕੀਤਾ। ਮੇਰਾ ਮੇਰੀ ਗੱਲ ਸੁਣਿਆ, ਮੋਦੀ ਦਾ ਨਾਂ ਲਿਆ, ਕਈ ਮੋਦੀ ਦੇ ਭਗਤ ਮੇਰੇ ਨਾਲ ਟੇਢਾ ਜਿਹਾ ਵੇਖਣਗੇ, ਪਰ ਇਹ ਤੇ ਮੈਂ ਸਵਾਲ ਕਰਦਾ ਕਿ ਮੈਂ ਜੇਕਰ ਮੋਦੀ ਦਾ ਨਾਂ ਲਿਆ ਇਹ ਬਰਾਦਰੀ ਤੰਗ ਹੋਊ, ਤਾਂ ਮੈਂ ਖੁਦ ਬਾਦਲ ਦਾ ਨਾਂ ਲੈਣਾ। ਬਾਦਲ ਨੇ ਸਭ ਤੋਂ ਪਹਿਲਾਂ ਰਾਜਨੀਤੀ ਗਲਤ ਕੀਤੀ, ਜਿਹਨੇ ਆਪ ਉਹੋ ਹੀ ਕੰਮ ਮਾੜਾ ਕਰਕੇ ਉਹਦਾ ਮੁੱਦਾ ਬਣਾ ਕੇ ਤੇ ਫਿਰ ਉਸੇ ਤਰ੍ਹਾਂ ਇਲੈਕਸ਼ਨ ਲੜਾਈਆਂ। ਤੁਹਾਨੂੰ ਮੈਂ ਥੋੜ੍ਹਾ ਜਿਹਾ ਐਗਜ਼ਾਮਪਲ ਦੇ ਦਿੰਦਾ। ਧਰਮੀ ਫੌਜੀਆਂ ਨੂੰ ਅਕਾਲ ਤਖਤ ਤੇ ਹਮਲਾ ਨਾ ਬਾਦਲ ਕਰਵਾਉਂਦਾ ਤੇ ਧਰਮੀ ਫੌਜੀਆਂ ਬੈਰਕਾਂ ਨਹੀਂ ਛੱਡਣੀਆਂ। ਬੈਰਕਾਂ ਛੱਡੀਆਂ, ਕੈਦੀ ਕੱਟੇ ਆਏ ਤੇ ਹੁਣ ਤਰਨਤਾਰਨ ਦੀ ਸੀਟ ਦੇ ਕੇ ਧਰਮੀ ਫੌਜੀ ਨੂੰ ਦੇਤੀ। ਅੱਜ ਤੱਕ ਬਾਦਲ ਦੇ ਜਿੰਨੇ ਕੰਮ ਵੇਖ ਲਏ ਨੇ, ਪਹਿਲੋਂ ਜਿਹੜਾ ਮਾੜਾ ਕੰਮ ਕੀਤਾ ਉਹਦਾ ਮੁੱਦਾ ਬਣਾ ਕੇ ਇਹਨੂੰ ਵੋਟਾਂ ਲਈਆਂ। ਤਰਨਤਾਰਨ ਵਿੱਚ ਇਹਨਾਂ ਨੂੰ ਪੰਜਾਹ ਵੋਟਾਂ ਨਹੀਂ ਪੈਣੀਆਂ, ਧਰਮੀ ਫੌਜੀ ਦੇ ਨਾਂ ਤੇ ਵੋਟਾਂ ਪਈਆਂ ਨੇ। ਔਰ ਅਜੇ ਮੈਂ ਉਹਦੇ 'ਚ ਕਿਉਂ ਨਹੀਂ ਗਿਆ? ਮੈਂ ਤਾਂ ਨਹੀਂ ਗਿਆ ਕਿ ਸਾਨੂੰ ਪਤਾ ਵੀ ਇਹ ਅਕਾਲੀ ਦਲ ਨੇ ਕਰਵਾਇਆ ਹਮਲਾ, ਮੈਂ ਤਾਂ ਨਹੀਂ ਗਿਆ। ਔਰ ਜੇਕਰ ਦਾਸ ਚੱਲ ਜੇ ਉੱਥੇ ਤੇ ਵੋਟਾਂ ਦੜਾ ਦੜ ਪੈਣੀਆਂ ਹੈਗੀਆਂ, ਤੇ ਅੱਗੇ ਦੱਸਾਂਗੇ ਕਿ ਧਰਮੀ ਫੌਜੀ ਕਿੱਦਾਂ ਵੋਟਾਂ। ਇਸੇ ਤਰ੍ਹਾਂ ਜਿੱਥੋਂ ਬਾਦਲ ਨੇ ਰਾਜਨੀਤੀ ਜਿਵੇਂ ਖਰਾਬ ਕੀਤੀ, ਇਸੇ ਤਰ੍ਹਾਂ ਮੋਦੀ ਤਾਨਾਸ਼ਾਹੀ ਕਰਕੇ ਕਰਨ ਲਿਆ। ਜਿੰਨਾ ਚਿਰ ਰਾਜ ਭਾਗ ਤੇ ਆਹ ਨਹੀਂ ਤੇ ਬਾਅਦ ਵਿੱਚ ਬਾਦਲ ਦੀ ਪਾਰਟੀ ਵਾਲੀ ਗੱਲ ਹੋਊ, ਕੋਈ ਐ ਨੂੰ ਭਾਜੂ, ਕੋਈ ਐ ਨੂੰ ਭਾਜੂ। ਇਹ ਸਦਾ ਰਾਜ ਭਾਗ ਨਹੀਂ ਰਹਿੰਦੇ। ਰਾਜ ਭਾਗ ਉਹ ਰਹਿੰਦੇ ਨੇ ਜਿਹੜਾ ਐਪੋਜੀਸ਼ਨ ਆ ਉਹਨੂੰ ਵੀ ਗੱਲ ਨਾ ਲਾਓ ਤੇ ਆਪਣੇ ਨੂੰ ਵੀ ਲਾਓ। ਮੈਂ ਅਠਾਰਾਂ ਸਾਲ ਇਸੇ ਤਰ੍ਹਾਂ ਹੀ ਕੱਟੇ। ਮੇਰੇ ਪਾਰਟੀ ਵਿੱਚ ਨਾ ਮੈਨੂੰ ਪਤਾ ਲੱਗਦਾ ਕਿ ਮੇਰਾ ਵਿਰੋਧੀ ਕਿਹੜਾ ਤੇ ਨਾ ਮੈਨੂੰ ਪਤਾ ਲੱਗਦਾ ਮੇਰਾ ਸੱਜਣ ਕਿਹੜਾ।
ਉੱਨੀ ਸੌ ਚੁਰਾਸੀ ਤੋਂ ਹੁਣ ਤਾਈਂ ਬੜੀਆਂ ਸਰਕਾਰਾਂ ਦੀ ਜਿਹੜਾ ਸਤਾ ਆਈਆਂ ਨੇ ਤੁਹਾਡੇ ਰ- ਧਿਆਨ ਦੇ ਵਿੱਚ, ਕੀ ਜਾਪਦਾ ਕਿੰਨਾ ਕੁ ਬਦਲਾਅ ਵਾਲੀ ਸਤਾ ਹੁਣ ਆਈ ਹੈ ਜਿਹੜੀ?
ਬਦਲਾਅ ਤੇ ਵੇਖੋ ਜੀ, ਪਹਿਲੋਂ ਆਇਆ ਸੀ, ਪਹਿਲੋਂ ਆਇਆ ਲੱਗਾ ਸੀ ਇਹ। ਜੇਕਰ ਤੁਸੀਂ ਅੱਜ ਦੇ ਬਦਲਾਅ ਦੀ ਨਾ ਗੱਲ ਕਰੋ, ਤੁਸੀਂ ਸਤਾਨਵੇਂ ਦੇ ਵਿੱਚ ਆ ਜਾਓ। ਸਤਾਨਵੇਂ ਦੇ ਵਿੱਚ ਮੈਂ ਪਹਿਲੀ ਵਾਰ ਰਾਜਨੀਤਿਕ ਰੈਲੀ ਦੇ ਵਿੱਚ ਗਿਆ ਤੇ ਬਾਦਲ ਕਹਿੰਦਾ ਸੀ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਦਊਂਗਾ, ਕੈਂਠਾ ਪਾ ਕੇ ਕੁੱਤਾ ਚੱਲ ਜੂ ਤੇ ਉਹਨੂੰ ਨਹੀਂ ਕੋਈ ਲਾਊਗਾ। ਔਰ ਮੇਰਾ ਖਿਆਲ ਕਿਸੇ ਨੂੰ ਲਾਉਣ ਦੀ ਲੋੜ ਨਹੀਂ ਵੀ ਬਾਦਲ ਦੇ ਬੰਦਿਆਂ ਨੇ ਕੈਂਠੇ ਲਾਏ, ਇੱਥੋਂ ਤੱਕ ਗੱਲ ਗਈ। ਔਰ ਇਹ ਜਿਹੜੀ ਬਾਰ-ਬਾਰ ਮੈਂ ਤੁਹਾਨੂੰ ਚੁਰਾਸੀ ਤੇ ਗੱਲ ਕਰਨਾ, ਚੁਰਾਸੀ ਨੇ ਰਾਜਨੀਤੀ ਖਰਾਬ ਕੀਤੀ ਆ। ਔਰ ਬਦਲਾਅ ਇੱਥੇ ਕੀ ਆਉਣਾ ਸੀ? ਉਹੀ ਝਮੇਲੇ ਜਿਹੜੇ ਨੇ ਪਹਿਲੋਂ ਵਾਲੇ ਨੇ, ਇਹ ਇਹ ਪਿਛਲਾ ਵੇਖ ਲੈਂਦਾ ਕਿ ਬਾਦਲ ਨੇ ਤਾਂ ਪੰਜ ਵਾਰੀ ਮੁੱਖ ਮੰਤਰੀ ਕਿੱਦਾਂ ਬਣਿਆ ਤੇ ਅਸੀਂ ਵੀ ਉੱਦਾਂ ਕਰੀਏ। ਇਹ ਚੀਜ਼ਾਂ ਸਾਨੂੰ ਥੱਲੇ ਲੈ ਕੇ ਜਾਂਦੀਆਂ ਨੇ, ਹੋਰ ਸਾਨੂੰ ਕੋਈ ਨਹੀਂ। ਸਾਨੂੰ ਚੁਰਾਸੀ ਦਾ ਹੀ ਮੁੱਦੇ ਤੋਂ ਗਾਂਹ ਚੱਲਣਾ ਪਊ, ਮੁੜ ਕੇ ਫਿਰ ਸਾਨੂੰ ਚੁਰਾਸੀ ਤੇ ਆਉਣਾ ਪੈਂਦਾ। ਚੁਰਾਸੀ ਬਾਦਲ ਨੇ ਕਰਵਾ ਕੇ ਸਤਾਨਵੇਂ ਚ ਇੱਕ ਸੌ ਤੇਰਾਂ ਸੀਟਾਂ ਜਿੱਤ ਕੇ ਬਣ ਗਿਆ, ਤੇ ਗਾਂਹ ਸਾਨੂੰ ਰਾਜਭਾਗ ਕਿਹੜਾ ਚੰਗਾ ਦਊਗਾ? ਕੀ ਅਸੀਂ ਆਸ ਰੱਖ ਸਕਦੇ ਹਾਂ?
ਅਜੇ ਵੀ ਰੰਜ ਆ ਕਿ ਨਹੀਂ ਇਨਸਾਫ ਮਿਲ ਪਾਇਆ?
ਨਾ ਮਿਲਿਆ ਤੇ ਨਾ ਮਿਲਣਾ, ਜਦ ਤੱਕ ਪਬਲਿਕ ਦੇ ਵਿੱਚ ਦੋ ਗੱਲਾਂ ਨਹੀਂ ਨਿਕਲਦੀਆਂ। ਨੰਬਰ ਇੱਕ ਦੇ ਤੇ ਮੇਰੀ ਆਹ ਪਾਰਟੀ ਤੇ ਮੇਰੀ ਆਹ ਪਾਰਟੀ, ਨੰਬਰ ਦੋ ਮੈਂ ਆਹ ਜਾਤੀ ਦਾ ਤੇ ਮੈਂ ਆਹ ਜਾਤੀ ਦਾ। ਜਦ ਤੱਕ ਸਾਡੀ ਧੌਣ ਦੇ ਵਿੱਚ ਕਿੱਲੇ ਠੋਕ ਦਿੱਤੇ ਆ ਸਾਡੇ ਰਾਜਨੀਤਿਕਾਂ, ਜਦ ਤੱਕ ਇਹ ਦੋ ਗੱਲਾਂ ਨਹੀਂ ਨਿਕਲਦੀਆਂ ਤਾਂ ਅਸੀਂ ਇਸ ਤਰ੍ਹਾਂ ਹੀ ਰਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਨੇ ਸਰਦਾਰ ਬਲਦੇਵ ਸਿੰਘ ਜੀ, ਜਿਹੜੇ ਕਿ ਉੱਨੀ ਸੌ ਚੁਰਾਸੀ ਪੀੜਤ ਧਰਮੀ ਫੌਜੀ ਨੇ, ਅੱਜ ਪੱਤਰਕਾਰਾਂ ਦੀ ਮੀਟਿੰਗ ਦੇ ਵਿੱਚ ਪਹੁੰਚੇ ਨੇ ਅਤੇ ਉਹਨਾਂ ਨੇ ਜ਼ਰੂਰ ਆਵਾਜ਼ ਬੁਲੰਦ ਕੀਤੀ ਹੈ। ਪੱਤਰਕਾਰਾਂ ਦੇ ਮੀਟਿੰਗ ਦੇ ਵਿੱਚ ਵੀ ਹਾਂ ਦਾ ਨਾਅਰਾ ਮਾਰਿਆ ਕਿ ਪੱਤਰਕਾਰ ਜਿਹੜੀ ਜਨਤਾ ਦੀ ਆਵਾਜ਼ ਬਣ ਬਣਦੇ ਨੇ, ਅੱਜ ਉਹਨਾਂ ਦੀ ਵੀ ਜ਼ੁਬਾਨਬੰਦੀ ਹੋ ਰਹੀ ਹੈ। ਸਰਕਾਰਾਂ ਜਿਹੜੀਆਂ ਨੇ ਹਮੇਸ਼ਾ ਹੀ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਅਪਣਾਉਂਦੀਆਂ ਨੇ, ਜ਼ੁਬਾਨਬੰਦੀ ਲਾਉਂਦੀਆਂ ਨੇ ਜਾਂ ਜ਼ੁਬਾਨ ਬੰਦ ਕਰਦੀਆਂ ਨੇ, ਜਿਹੜਾ ਵੀ ਵਿਰੋਧ ਦੇ ਵਿੱਚ ਉਤਰਦਾ ਹੈ ਉਹਨੂੰ ਪਰਚੇ ਤੇ ਹਰਜਾਨੇ ਪਾ ਦਿੰਦੀਆਂ ਨੇ। ਤਾਂ ਇਹਨਾਂ ਤੋਂ ਸਾਨੂੰ ਜਿਹੜਾ ਸੁਚੇਤ ਰਹਿਣ ਦੀ ਜ਼ਰੂਰਤ ਹੈ। ਪੱਤਰਕਾਰ ਭਾਈਚਾਰੇ ਨੂੰ ਵੀ ਸਾਥ ਦੇਣ ਦੀ ਲੋੜ ਹੈ। ਇਹ 'ਚ ਪੱਤਰਕਾਰ ਭਾਈਚਾਰਾ ਹੈ ਜਿਹੜਾ ਆਮ ਜਨਤਾ ਦੀ ਆਵਾਜ਼ ਬਣਦਾ ਹੈ, ਜਨਤਾ ਦੀ ਹੱਥ ਦੇ ਵਿੱਚ ਨਿੱਤਰਦਾ ਹੈ। ਜਨਤਾ ਜਦੋਂ ਨਾਰਾਜ਼ ਹੁੰਦੀ ਹੈ ਸਰਕਾਰਾਂ ਤੋਂ ਤਾਂ ਪੱਤਰਕਾਰ ਤਾਂ ਹੀ ਜਾਂਦੀਆਂ ਨੇ, ਪਰ ਪੱਤਰਕਾਰ ਜਦੋਂ ਆਵਾਜ਼ ਬੁਲੰਦ ਕਰਦੇ ਨੇ ਤੇ ਹੁਣ ਉਹਨਾਂ ਦੇ ਵੀ ਪਰਚੇ ਹੋਣੇ ਸ਼ੁਰੂ ਹੋਏ ਨੇ। ਹੁਣ ਜਿਹੜਾ ਹੈ ਫਰਵਰੀ ਦੀ ਸਤਾਈ ਜਾਂ ਛੱਬੀ ਤਰੀਕ ਨੂੰ ਜਿਹੜਾ ਮਾਝੇ ਦੀ ਧਰਤੀ ਤੇ ਵੱਡਾ ਇਕੱਠ ਹੋਣ ਜਾ ਰਿਹਾ, ਉਸ ਵਿੱਚ ਵੀ ਜਥੇਬੰਦੀਆਂ ਨੇ ਹਾਮੀ ਭਰੀ ਹੈ ਕਿ ਉਹ ਹੁੰਮ ਹੁਮਾ ਕੇ ਪਹੁੰਚਣਗੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜੀ ਲਾਲੀ, ਅੰਮ੍ਰਿਤਸਰ।